ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਇਹ ਪ੍ਰਮਾਤਮਾ ਵੱਲੋਂ ਹੀ ਕੋਈ ਕਿਰਪਾ ਹੈ। ਨਹੀਂ ਇਹੋ ਜਿਹੇ ਵੇਲੇ ਗਰਮੀ ਦੇ ਵਿੱਚ ਇੰਨੇ ਹਨੇਰੇ ਜਾਂ ਦੁਪਹਿਰੇ ਇੰਨੇ ਲੋਕ ਉਡੀਕਦੇ ਔਰ ਗੱਡੀ ਫੁੱਲਾਂ ਨਾਲ ਭਰ ਦੇਣੀ, ਇਹ ਕੋਈ ਪ੍ਰਮਾਤਮਾ ਵੱਲੋਂ ਹੀ ਕਿਰਪਾ ਹੈ। ਨਹੀਂ ਅੱਜ ਕੱਲ੍ਹ ਲੀਡਰਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ। ਜੇ ਕੋਈ ਲੀਡਰ ਮੱਥੇ ਲੱਗ ਜੇ, ਲੋਕ ਇੱਕ ਵਾਰੀ ਘਰੇ ਜਾ ਕੇ ਦੁਬਾਰੇ ਵਾਪਸ ਆਉਂਦੇ ਨੇ ਵੀ ਕੰਮ ਹੀ ਬਣਨਾ, ਉਹ ਮੱਥੇ ਲੱਗ ਗਿਆ ਸੀ। ਤੇ ਇੱਥੇ ਤੁਸੀਂ ਆਹ ਪਿਆਰ ਦੇ ਰਹੇ ਹੋ। ਆਹ ਜਿਹੜਾ ਤੁਹਾਡਾ ਪਿਆਰ ਹੈ, ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਇਹਨੂੰ ਕਿਸੇ ਕਰੰਸੀ 'ਚ ਮਾਪਿਆ ਤੋਲਿਆ ਨਹੀਂ ਜਾ ਸਕਦਾ। ਮੈਨੂੰ ਤਾਂ ਇੰਨੀ ਕੁ ਖੁਸ਼ੀ ਹੈ ਕਿ ਹੁਣ ਮੈਨੂੰ ਬੋਲਣ ਦੀ ਲੋੜ ਨਹੀਂ, ਹੁਣ ਲੋਕ ਆਪ ਹੀ ਬੋਲਣ ਲੱਗ ਗਏ। ਦੋ ਸਾਲ ਤੋਂ ਜੋ ਕੰਮ ਹੋ ਰਹੇ ਨੇ ਉਹੀ ਬੋਲੀ ਜਾਂਦੇ ਆ, ਤੇ ਤਰਤਾਲੀ ਹਜ਼ਾਰ ਨੌਕਰੀਆਂ ਬੋਲੀ ਜਾਂਦੀਆਂ, ਬਿਜਲੀ ਦੇ ਬਿੱਲ ਬੋਲੀ ਜਾਂਦੇ ਆ ਜਿਹੜੇ ਜ਼ੀਰੋ ਆਉਂਦੇ ਆ, ਕੱਸੀਆਂ ਨਹਿਰਾਂ ਖਾਲਾਂ ਜਿਹੜੀਆਂ ਕਦੇ ਬੰਦ ਹੋ ਗਈਆਂ, ਪੱਚੀ ਪੱਚੀ ਤੀਹ ਤੀਹ ਸਾਲ ਬਾਅਦ ਖੇਤਾਂ 'ਚ ਪਾਣੀ ਪਹੁੰਚਿਆ, ਉਹ ਕੱਸੀਆਂ ਨਹਿਰਾਂ ਬੋਲੀ ਜਾਂਦੀਆਂ, ਉਹ ਰਾਸ਼ਨ ਬੋਲੀ ਜਾਂਦਾ ਜਿਹੜਾ ਘਰ ਘਰ ਮਿਲਣ ਲੱਗ ਗਿਆ। ਵੀਰੋ, ਉਹ ਸਨਮਾਨ ਬੋਲੀ ਜਾਂਦੇ ਆ ਫੌਜੀ ਸ਼ਹੀਦਾਂ ਨੂੰ, ਜਿਹੜੇ ਕਿ ਕਰੋੜ ਰੁਪਏ ਦੇ ਅਸੀਂ ਉਹਨਾਂ ਸ਼ਹੀਦਾਂ ਦਾ ਮਾਨ ਸਨਮਾਨ ਕਰਕੇ ਆਉਂਦੇ ਹਾਂ। ਉਹਦੀ ਕੁਰਬਾਨੀ ਦੀ ਕੀਮਤ ਕੋਈ ਨਹੀਂ ਹੁੰਦੀ, ਪਰ ਕਬੀਲਦਾਰੀ ਲੀਹ ਤੇ ਚੜ੍ਹੀ ਰਵੇ। ਵੀਰੋ, ਤੁਹਾਡੇ ਨਾਲ ਦਿਆਂ ਤੁਹਾਡੇ ਵਰਗੇ ਆ ਖੜੇ ਇਦਾਂ ਹੀ, ਕੋਈ ਫਰਕ ਨਹੀਂ ਆਇਆ ਮੁੱਖ ਮੰਤਰੀ ਬਣ ਕੇ। ਨਹੀਂ ਤਾਂ ਮੁੱਖ ਮੰਤਰੀ ਬਣ ਕੇ ਆਰਡਰ ਕਰ ਦਿੰਦੇ ਆ ਲੋਕਾਂ ਨੂੰ ਨੇੜੇ ਨਹੀਂ ਲੱਗਣ ਦੇਣਾ, ਤੇ ਮੈਂ ਮੁੱਖ ਮੰਤਰੀ ਬਣ ਕੇ ਆਰਡਰ ਕਰਦਾ ਲੋਕਾਂ ਦੇ ਵਿੱਚ ਵੜਨਾ ਹੈ। ਕੀ ਹਾਲ ਹੈ ਸ਼ਾਹਕੋਟ ਵਾਲਿਓ? ਤੇਰਾਂ ਜ਼ੀਰੋ। ਵਾਹ ਬਈ ਵਾਹ, ਰੂਹ ਖੁਸ਼ ਹੋ ਗਈ। ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਇਹ ਪ੍ਰਮਾਤਮਾ ਵੱਲੋਂ ਹੀ ਕੋਈ ਕਿਰਪਾ ਹੈ। ਨਹੀਂ ਇਹੋ ਜਿਹੇ ਵੇਲੇ ਗਰਮੀ ਦੇ ਵਿੱਚ ਇੰਨੇ ਹਨੇਰੇ ਜਾਂ ਦੁਪਹਿਰੇ ਇੰਨੇ ਲੋਕ ਉਡੀਕਦੇ ਔਰ ਗੱਡੀ ਫੁੱਲਾਂ ਨਾਲ ਭਰ ਦੇਣੀ, ਇਹ ਕੋਈ ਪ੍ਰਮਾਤਮਾ ਵੱਲੋਂ ਹੀ ਕਿਰਪਾ ਹੈ। ਨਹੀਂ ਅੱਜ ਕੱਲ੍ਹ ਲੀਡਰਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ। ਜੇ ਕੋਈ ਲੀਡਰ ਮੱਥੇ ਲੱਗ ਜੇ, ਲੋਕ ਇੱਕ ਵਾਰੀ ਘਰੇ ਜਾ ਕੇ ਦੁਬਾਰੇ ਵਾਪਸ ਆਉਂਦੇ ਨੇ ਵੀ ਕੰਮ ਹੀ ਬਣਨਾ, ਉਹ ਮੱਥੇ ਲੱਗ ਗਿਆ ਸੀ। ਤੇ ਇੱਥੇ ਤੁਸੀਂ ਆਹ ਪਿਆਰ ਦੇ ਰਹੇ ਹੋ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਸ਼ਾਹਕੋਟ ਦਾ ਇਲਾਕਾ, ਮੈਂ ਸੋਚ ਰਿਹਾ ਸੀ ਕਾਸ਼ ਰਤਨ ਸਿੰਘ ਜੀ ਕਾਕੜ ਕਲਾਂ ਵੀ ਆਪਣੇ ਵਿੱਚ ਹੁੰਦੇ, ਉਹਨਾਂ ਨੂੰ ਅੱਜ ਕਿੰਨੀ ਖੁਸ਼ੀ ਹੋਣੀ ਸੀ। ਉਹਨਾਂ ਦਾ ਪਰਿਵਾਰ ਮੈਨੂੰ ਮਿਲ ਕੇ ਗਿਆ, ਸੋ ਉਹਨਾਂ ਨੂੰ ਵੀ ਸ਼ਰਧਾਂਜਲੀ ਭੇਂਟ ਕਰਦੇ ਹਾਂ। ਸਾਡੇ ਬਹੁਤ ਧਰਤੀ ਨਾਲ ਜੁੜੇ ਹੋਏ, ਸਰਪੰਚੀ ਤੋਂ ਉੱਠ ਕੇ ਸਾਡੇ ਲੀਡਰ ਸੀ, ਪਰ ਪ੍ਰਮਾਤਮਾ ਨੂੰ ਕੋਈ ਹੋਰ ਮਨਜ਼ੂਰ ਸੀ ਕੁਛ, ਤੋਂ ਭਾਣਾ ਮੰਨਣ ਦਾ ਬਲ ਬਖਸ਼ੇ ਪ੍ਰਮਾਤਮਾ। ਅਸੀਂ ਪਰਿਵਾਰ ਦੇ ਨਾਲ ਖੜਾਂਗੇ। ਵੀਰੋ, ਆਹ ਜਿਹੜਾ ਤੁਹਾਡਾ ਪਿਆਰ ਹੈ, ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਇਹਨੂੰ ਕਿਸੇ ਕਰੰਸੀ 'ਚ ਮਾਪਿਆ ਤੋਲਿਆ ਨਹੀਂ ਜਾ ਸਕਦਾ। ਮੈਨੂੰ ਤਾਂ ਇੰਨੀ ਕੁ ਖੁਸ਼ੀ ਹੈ ਕਿ ਹੁਣ ਮੈਨੂੰ ਬੋਲਣ ਦੀ ਲੋੜ ਨਹੀਂ, ਹੁਣ ਲੋਕ ਆਪ ਹੀ ਬੋਲਣ ਲੱਗ ਗਏ। ਸੋ ਇਸ ਕਰਕੇ ਮੇਰੇ ਗਲੇ ਨੂੰ ਥੋੜ੍ਹਾ ਜਿਹਾ ਰੈਸਟ ਮਿਲਦੀ ਹੈ, ਕਿਉਂਕਿ ਦੋ ਸਾਲ ਤੋਂ ਜੋ ਕੰਮ ਹੋ ਰਹੇ ਨੇ ਉਹੀ ਬੋਲੀ ਜਾਂਦੇ ਆ, ਤੇ ਤਰਤਾਲੀ ਹਜ਼ਾਰ ਨੌਕਰੀਆਂ ਬੋਲੀ ਜਾਂਦੀਆਂ, ਬਿਜਲੀ ਦੇ ਬਿੱਲ ਬੋਲੀ ਜਾਂਦੇ ਆ ਜਿਹੜੇ ਜ਼ੀਰੋ ਆਉਂਦੇ ਆ, ਕੱਸੀਆਂ ਨਹਿਰਾਂ ਖਾਲਾਂ ਜਿਹੜੀਆਂ ਕਦੇ ਬੰਦ ਹੋ ਗਈਆਂ, ਪੱਚੀ ਪੱਚੀ ਤੀਹ ਤੀਹ ਸਾਲ ਬਾਅਦ ਖੇਤਾਂ 'ਚ ਪਾਣੀ ਪਹੁੰਚਿਆ, ਉਹ ਕੱਸੀਆਂ ਨਹਿਰਾਂ ਬੋਲੀ ਜਾਂਦੀਆਂ, ਉਹ ਰਾਸ਼ਨ ਬੋਲੀ ਜਾਂਦਾ ਜਿਹੜਾ ਘਰ ਘਰ ਮਿਲਣ ਲੱਗ ਗਿਆ। ਵੀਰੋ, ਉਹ ਸਨਮਾਨ ਬੋਲੀ ਜਾਂਦੇ ਆ ਫੌਜੀ ਸ਼ਹੀਦਾਂ ਨੂੰ ਜਿਹੜੇ ਕਿ ਕਰੋੜ ਰੁਪਏ ਦੇ ਅਸੀਂ ਉਹਨਾਂ ਸ਼ਹੀਦਾਂ ਦਾ ਮਾਨ ਸਨਮਾਨ ਕਰਕੇ ਆਉਂਦੇ ਆ। ਉਹਦੀ ਕੁਰਬਾਨੀ ਦੀ ਕੀਮਤ ਕੋਈ ਨਹੀਂ ਹੁੰਦੀ, ਪਰ ਕਬੀਲਦਾਰੀ ਲੀਹ ਤੇ ਚੜੀ ਰਵੇ। ਸੋ ਵੀਰੋ, ਉਹ ਟੋਲ ਪਲਾਜ਼ੇ ਬੋਲੀ ਜਾਂਦੇ ਆ, ਸੋਲਾਂ ਟੋਲ ਪਲਾਜ਼ੇ ਜਿਹੜੇ ਬੰਦ ਕਰਤੇ, ਇੱਕ ਦਿਨ ਦਾ ਅਠਵੰਜਾ ਲੱਖ ਸਤੱਤਰ ਹਜ਼ਾਰ ਪੰਜਾਬੀਆਂ ਦਾ ਬਚ ਗਿਆ ਇੱਕ ਦਿਨ ਦਾ। ਵੀਰੋ, ਤੁਹਾਡੇ ਨਾਲ ਦਿਆਂ ਤੁਹਾਡੇ ਵਰਗੇ ਆ ਖੜੇ ਇਦਾਂ ਹੀ, ਕੋਈ ਫਰਕ ਨਹੀਂ ਆਇਆ ਮੁੱਖ ਮੰਤਰੀ ਬਣ ਕੇ। ਨਹੀਂ ਤਾਂ ਮੁੱਖ ਮੰਤਰੀ ਬਣ ਕੇ ਆਰਡਰ ਕਰ ਦਿੰਦੇ ਆ ਲੋਕਾਂ ਨੂੰ ਨੇੜੇ ਨਹੀਂ ਲੱਗਣ ਦੇਣਾ, ਤੇ ਮੈਂ ਮੁੱਖ ਮੰਤਰੀ ਬਣ ਕੇ ਆਰਡਰ ਕਰਦਾ ਲੋਕਾਂ ਦੇ ਵਿੱਚ ਵੜਨਾ ਹੈ, ਲੋਕਾਂ ਦੇ ਵਿੱਚ ਰਹਿਣਾ। ਮੈਂ ਤਾਂ ਜਿਹੜੇ ਘਰ 'ਚ ਰਹਿੰਦੇ ਹੁੰਦੇ ਸੀ ਉੱਥੇ ਮੈਨੂੰ ਉਹੀ ਘਰ ਮੈਨੂੰ ਮਿਲਿਆ। ਮੈਂ ਤਾਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ, ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਪਾਪ ਹੋਏ ਹੋਣੇ ਇੱਥੇ। ਇਹਨਾਂ ਨੇ ਲੋਕਾਂ ਨੂੰ ਲੁੱਟਿਆ, ਕੁੱਟਿਆ ਤੇ ਹੁਣ ਭਾਲਦੇ ਫਿਰਦੇ ਆ ਕੁਰਸੀਆਂ। ਵੀਰੋ, ਆਮ ਘਰਾਂ ਦੇ ਧੀਆਂ ਪੁੱਤ ਕਿਉਂ ਮੁੱਖ ਮੰਤਰੀ ਬਣ ਗਏ, ਮੰਤਰੀ ਬਣ ਗਏ, ਐਮਐਲਏ ਬਣ ਗਏ, ਐਮਪੀ ਬਣ ਗਏ? ਆਹੀ ਦੁੱਖ ਹੈ ਇਹਨਾਂ ਨੂੰ ਬਸ। ਆਪਾਂ ਤਾਂ ਤੁਹਾਡੇ ਵਰਗੇ ਹੀ ਰਹਾਂਗੇ। ਮੈਨੂੰ ਇੱਕ ਦੋਜੀ ਮਿਲਿਆ, ਕਹਿੰਦਾ ਮੈਂ ਦੁੱਧ ਦਾ ਕੰਮ ਕਰਦਾ ਜੀ। ਮੇਰੇ ਨਾਲ ਕਹਿੰਦਾ ਲੋਕ ਕਦੇ ਤਿੰਨ ਮਹੀਨੇ ਬਾਅਦ ਹਿਸਾਬ ਕਰਦੇ ਸੀ, ਕਦੇ ਚਾਰ ਮਹੀਨੇ ਬਾਅਦ। ਅਚਾਨਕ ਮੇਰੇ ਨਾਲ ਹਰੇਕ ਮਹੀਨੇ ਹਿਸਾਬ ਕਰਨ ਲੱਗ ਗਏ, ਮੈਨੂੰ ਪੈਸੇ ਦੇਣ ਲੱਗ ਗਏ। ਕਹਿੰਦਾ ਮੈਂ ਕਿਹਾ ਵੀ ਮੇਰਾ ਤਾਂ ਦੁੱਧ ਵੀ ਉਹੀ ਹੈ, ਲੀਟਰ ਵੀ ਉਹੀ ਹੈ ਜਿਹਦੇ ਨਾਲ ਮਿਣਦਾ, ਢੋਲੀ ਵੀ ਉਹੀ ਹੈ, ਮੋਟਰਸਾਈਕਲ ਵੀ ਉਹੀ ਹੈ, ਵੀ ਤੁਸੀਂ ਹੁਣ ਹਰੇਕ ਮਹੀਨੇ ਮੇਰੇ ਨਾਲ ਹਿਸਾਬ ਕਿਉਂ ਕਰਨ ਲੱਗ ਗਏ? ਉਹ ਕਹਿੰਦਾ ਲੋਕ ਕਹਿੰਦੇ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਉਣ ਲੱਗ ਗਿਆ, ਭਗਵੰਤ ਮਾਨ ਨੇ ਬਿਜਲੀ ਦਾ ਬਿੱਲ ਜ਼ੀਰੋ ਕਰਤਾ, ਸਾਡੇ ਪੈਸੇ ਬਚਣ ਲੱਗ ਗਏ, ਉਹੀ ਅਸੀਂ ਤੇਰਾ ਹਿਸਾਬ ਕਰਨ ਲੱਗ ਗਏ। ਵੀਰੋ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ, ਮੇਰੇ ਬੱਤੀ ਦੰਦ ਨੇ, ਜੋ ਮੈਂ ਕਹਿ ਦਿੰਨਾ ਬਹੁਤ ਵਾਰੀ ਉਹ ਚੀਜ਼ਾਂ ਕਾਮਯਾਬ ਹੋ ਜਾਂਦੀਆਂ, ਸੱਚੀਆਂ ਹੋ ਜਾਂਦੀਆਂ। ਮੈਂ ਕਿਹਾ ਸੀ ਮਜੀਠੀਆ ਹਾਰੂ, ਮੈਂ ਕਿਹਾ ਸੀ ਬਾਦਲ ਕਾ ਸਾਰਾ ਟੱਬਰ ਹੀ ਹਾਰੂ, ਮੈਂ ਕਿਹਾ ਸੀ ਕੈਪਟਨ ਹਾਰੂ, ਮੈਂ ਕਿਹਾ ਸੀ ਸਿੱਧੂ ਹਾਰੂ, ਮੈਂ ਕਿਹਾ ਸੀ ਭੱਠਲ ਹਾਰੂ, ਕਿਹਾ ਸੀ ਮਲੂਕਾ ਹਾਰੂ, ਬਲਟੋਆ ਹਾਰੂ। ਫਿਰ ਨਿਬੜ ਗਿਆ ਨਾ ਕੰਮ ਸਾਰਿਆਂ ਦਾ। ਐਤਕੀ ਮੈਂ ਤੁਹਾਨੂੰ ਕਹਿਣਾ ਕਿ ਜਿਹੜਾ ਮਾਹੌਲ ਲੱਗ ਰਿਹਾ ਹੈ, ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ। ਅੱਗੇ ਜੋ ਤੁਹਾਡੇ ਦਿਲ 'ਚ ਆ ਉਹ ਬੋਲ ਦਿਓ, ਪੰਜਾਬ ਬਣੂਗਾ ਹੀਰੋ। ਇਹ ਤਾਂ ਨਹੀਂ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਤੇਰਾਂ ਜ਼ੀਰੋ ਕਹਿਣਾ, ਇਹਦਾ ਤੁਸੀਂ ਆਪ, ਇਹਦਾ ਮਤਲਬ ਅੰਦਰ ਤਾਂ ਤੁਸੀਂ ਗੱਲ ਬਣਾਈ ਬੈਠੇ ਹੋ। ਇਹ ਇਹ ਤਾਂ ਹੁਣ ਤੁਸੀਂ ਉਹੀ ਤਮਾਸ਼ਾ ਜਿਹਾ ਦੇਖਦੇ ਹੋ, ਡਰਾਮਾ ਜਿਹਾ, ਵੀ ਕੌਣ ਆਉਂਦਾ ਕੌਣ ਨਾ। ਪੰਜਾਬ ਬਣੂਗਾ ਹੀਰੋ ਤੇਰਾਂ ਜ਼ੀਰੋ।